ਲੁਧਿਆਣਾ ਦੇ ਥਾਨ ਸਿੰਘ ਚੌਂਕ ਦੇ ਕੋਲ ਪੈਂਦਾ ਗੰਦਾ ਨਾਲਾ ਹੋਇਆ ਓਵਰਫਲੋ, ਜਿਸ ਕਾਰਨ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਹੈ ਤੇ ਲੋਕ ਪਰੇਸ਼ਾਨ ਹੋ ਚੁੱਕੇ ਨੇ। ਤੇ ਮੌਕੇ ਤੇ ਪਹੁੰਚੇ ਇਲਾਕੇ ਦੇ ਵਿਧਾਇਕ ਤੇ ਨਗਰ ਨਿਗਮ ਦਫ਼ਤਰਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਤੁਸੀਂ ਉਹ ਦੱਸੋ ਕੀ ਕਹਿੰਦੇ ਹੋ?
ਤੁਸੀਂ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ ਜੀ?
ਦੇਖੋ, ਗੱਲ ਸੁਣੋ, ਦਸ ਬਾਰਾਂ ਸਾਲ ਬਾਅਦ ਇਹ ਲਾਈਨ ਬੰਦ ਹੋਈ ਆ। ਮੇਰੇ ਅੱਜ ਮਹੱਲੇ ਵਾਲਿਆਂ ਨੇ ਧਿਆਨ ਚ ਲਿਆਂਦਾ ਵੀ ਅੱਗੇ ਬਾਈ ਫੁੱਟ ਦਾ ਇੱਕ ਪਹਿਲਾਂ ਜਾਂਦਾ ਸੀ ਪਾਣੀ ਉੱਥੋਂ, ਉਹ ਕਿਸੇ ਬੰਦਿਆਂ ਨੇ ਬੰਦ ਕਰਾਇਆ, ਪਰ ਮੈਂ ਅੱਜ ਮੇਰੇ ਧਿਆਨ ਚ ਆ ਗਿਆ। ਉਹ ਕੱਲ੍ਹ ਹੀ ਉਹ ਦੇਖ ਕੇ ਉੱਥੇ ਜਿਵੇਂ ਹੋਊਗਾ ਪਾਣੀ ਦਾ ਇਹ, ਕਿਉਂਕਿ ਸਾਰੇ ਇਲਾਕੇ ਨੂੰ ਸਮੱਸਿਆ ਆ ਗਈ, ਇਸ ਮਹੱਲੇ ਨੂੰ ਪੂਰੇ ਨੂੰ ਸਮੱਸਿਆ ਆ ਗਈ, ਬੈਕ ਪਾਣੀ ਮਾਰਿਆ ਵਾ। ਮੈਂ ਆਪ ਦੇਖ ਕੇ ਕੱਲ੍ਹ ਨੂੰ ਨਾਲ ਲਾ ਕੇ ਕਾਰਪੋਰੇਸ਼ਨ ਵਾਲਿਆਂ ਨੂੰ ਉਹ ਪਹਿਲਾਂ ਜਿਹੜਾ ਬਾਈ ਫੁੱਟੀ ਵਾਲਾ ਰਸਤਾ ਵਾ ਉਹ ਪਾਣੀ ਲਈ ਖੁਲਾਵਾਂਗੇ, ਤਾਂ ਕਿ ਅੱਗੇ ਤੋਂ ਕੋਈ ਕਿਸੇ ਨੂੰ ਇਸ ਗੱਲ ਦੀ ਪਰੇਸ਼ਾਨੀ ਨਾ ਸਮਝੇ।
ਕਿਤੇ ਨਾ ਕਿਤੇ ਵੀ ਇੱਕ ਆਬਜੈਕਸ਼ਨ ਕੀਤਾ ਗਿਆ ਲੈ ਵੀ ਕਿਸੇ ਵੱਲੋਂ ਜਾਣ ਬੁੱਝ ਕੇ ਬੰਦ ਕਰਾਇਆ ਗਿਆ ਜੀ, ਉਹਦੇ ਖਿਲਾਫ ਕੀ ਕਾਰਵਾਈ ਹੋਈ?
ਦੇਖੋ, ਗੱਲ ਸੁਣੋ ਮੇਰੀ, ਇਦੂ ਇਦੂ ਵੱਡਾ ਨਰਕ ਜੇ ਕਿਸੇ ਨੇ ਇਹ ਤਾਂ ਨਰਕਾਂ ਦਾ ਭਾਗੀ ਹੋਊਗਾ ਜੇ ਕੋਈ ਕਿਸੇ ਦੇ ਬੱਚਿਆਂ ਨੂੰ ਏਦਾਂ ਕੋਈ ਗਲਤ ਸ਼ਰਾਰਤ ਕਰਕੇ ਡੁਬੋਣ ਦੀ ਕੋਸ਼ਿਸ਼ ਕਰੂਗਾ। ਉਹ ਕੋਈ ਬੰਦਾ ਥੋੜਾ ਉਹ ਗਿਣਿਆ ਜਾ ਸਕਦਾ, ਉਹਨੂੰ ਇਨਸਾਨੀਅਤ ਤੌਰ ਤੇ ਤਾਂ ਗਿਣਿਆ ਹੀ ਨਹੀਂ ਜਾ ਸਕਦਾ ਕਦੇ। ਅਗਰ ਜੇ ਪਤਾ ਲੱਗ ਗਿਆ, ਬਣਦੀ ਕਾਨੂੰਨੀ ਕਾਰਵਾਈ ਕੀ, ਇਹੋ ਜਿਹੀ ਸਜ਼ਾ ਮਿਲੂ, ਉਹਦੀਆਂ ਦਸ ਪੁਸ਼ਤਾਂ ਵੀ ਯਾਦ ਰੱਖੂਗੀ।
ਚਲੋ, ਅਗਰ ਇਹ ਨਹੀਂ ਹੋਇਆ ਤਾਂ ਤੁਹਾਨੂੰ ਲੱਗਦਾ ਨਹੀਂ ਕਿ ਬਰਸਾਤਾਂ 'ਚ ਰੂਟੀਨ 'ਚ ਸਫਾਈ ਹੋਣੀ ਚਾਹੀਦੀ?
ਦੇਖੋ, ਗੱਲ ਸੁਣੋ, ਹੁਣ ਛੇ- ਅਹ ਸਾਢੇ ਤਿੰਨ ਸਾਲ ਹੋ ਗਏ ਮੈਨੂੰ ਇਸ ਹਲਕੇ ਦਾ ਸੇਵਾਦਾਰ ਬਣੇ। ਤੁਸੀਂ ਵੀ ਦੇਖਦੇ ਹੋ ਮੈਂ ਨਾਲੇ ਦੇ ਪ੍ਰਤੀ ਕਿੰਨਾ ਕੁ ਸੀਰੀਅਸ ਹੋ ਕੇ ਕੰਮ ਕਰ ਰਹੇ ਆ, ਪਰ ਜਿਹੜੀਆਂ ਪਹਿਲੇ ਦੀਆਂ ਲਾਈਆਂ ਹੋਈਆਂ ਇਹ ਅਹ, ਗਲਤ ਡਾਇਰੈਕਸ਼ਨਾਂ ਨੇ, ਜਿਵੇਂ ਇਹਨਾਂ ਨੇ ਦੱਸਿਆ ਵੀ ਰਾਜਪਾਟ ਦੇ ਵਿੱਚ ਬਾਈ ਫੁੱਟ ਜਿਹੜੀ ਸੜਕ ਜਾਂਦੀ ਸੀ ਉਹਦੇ ਵਿੱਚੋਂ ਪੂਰਾ ਪਾਣੀ ਦਾ ਬਹਾਅ ਸੀਗਾ, ਉਹ ਬੰਦ ਕੀਤੀਆਂ ਹੋਈਆਂ ਮੇਰੇ ਧਿਆਨ ਚ ਅੱਜ ਲਿਆਂਦਾ ਇਹਨਾਂ ਨੇ। ਕੱਲ ਤੋਂ ਉਧਰਲੇ ਪਾਸੇ ਕੰਮ ਕਰਾਂਗੇ।
ਨਹੀਂ ਸਰ, ਸੀਚੇਵਾਲ ਸਾਹਿਬ ਨੇ ਆ ਕੇ ਸਫਾਈ ਕਰਾਈ ਸੀ, ਤੁਹਾਨੂੰ ਲੱਗਦਾ ਕਿ ਉਹਦਾ ਵੀ ਕੋਈ ਨਾ ਕੋਈ ਅਸਰ ਹੋਣਾ ਚਾਹੀਦਾ?
ਦੇਖੋ, ਗੱਲ ਸੁਣੋ ਹੁਣ ਮੇਰੀ, ਮੈਂ ਬਿਨਾਂ ਦੱਸੇ ਕਿਸੇ ਗੱਲ ਦਾ ਤੁਹਾਡੀ ਦਾ ਜਵਾਬ ਦੇ ਦੇਵਾਂ, ਮੈਨੂੰ ਪਤਾ ਤਾਂ ਹੋਣਾ ਚਾਹੀਦਾ। ਸਫਾਈ ਨਾਲ ਤਾਂ ਸਗੋਂ ਕੰਮ ਸਾਫ਼ ਹੁੰਦਾ ਵਾ, ਸਫਾਈ ਨਾਲ ਗੰਦ ਥੋੜਾ ਪੈਂਦਾ, ਇਹਦਾ ਗੰਦ ਪੈ ਗਿਆ। ਇਹ ਕੋਈ ਸਫਾਈ ਵਾਲਾ ਕੋਈ ਉਹਦੇ 'ਚ ਹੈ ਨਹੀਂਗਾ। ਇਹ ਜਿਹੜੀਆਂ ਅੱਗਿਓਂ ਜਿਹੜੀਆਂ ਪਾਣੀ ਨੇ ਆਪਣਾ ਰਸਤਾ ਚਾਹੀਦਾ ਪਾਣੀ ਨੂੰ, ਚਾਹੇ ਪਾਣੀ ਥੋੜਾ ਆਉਂਦਾ ਚਾਹੇ ਆਉਂਦਾ ਜ਼ਿਆਦਾ, ਪਾਣੀ ਨੂੰ ਹਮੇਸ਼ਾ ਆਪਣਾ ਰਸਤਾ ਚਾਹੀਦਾ। ਜਿਹੜੇ ਲੋਕਾਂ ਨੇ ਆਪਣੇ ਸੈਲਫ ਮਤਲਬ ਲਈ ਕੋਈ ਰਸਤਾ ਬੰਦ ਕਰਾਇਆ, ਪੂਰਾ ਖੁਲਾਊਂਗਾ ਕੱਲ ਨੂੰ।
ਸਰ, ਕਿਸੇ ਨਾ ਕਿਸੇ ਪਾਸੇ ਇਹਦੇ ਵਿੱਚ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਨੈਗਲੀਜੈਂਸੀ ਨਹੀਂ ਹੈ ਸਾਹਮਣੇ?
ਮੈਂ ਕੀ ਕਹਿਣਾ ਪਿਆ, ਹੁਣ ਪਹਿਲਾਂ ਆਪਾਂ ਕੰਮ ਕਰ ਲਈਏ, ਜਿਹੜਾ ਕੋਈ ਨਗਰ ਨਿਗਮ ਵਾਲਾ ਆਊਗਾ ਉਹਨੂੰ ਵੀ ਉਹਦਾ ਰਸਤਾ ਦਿਖਾਵਾਂਗੇ। ਲੋਕਾਂ ਨੂੰ ਤਕਲੀਫ ਨਹੀਂ ਚਾਹੀਦੀ, ਲੋਕਾਂ ਦੀ ਤਕਲੀਫ ਹੈ, ਇਹ ਉਹਨਾਂ ਦੇ ਨਾਲ ਲੱਗ ਕੇ ਦੂਰ ਕਰਾਂਗੇ।
ਠੀਕ ਹੈ, ਠੀਕ ਹੈ।
ਭਾਈ, ਕੀ ਹੋਇਆ ਕੀ ਹੈ ਜੀ ਇਹ?
ਭਾਜੀ, ਇਹ ਬਰਸਾਤੀ ਨਾਲਾ ਹੈਗਾ, ਯਾਨੀ ਕਿ ਜਦੋਂ ਬਰਸਾਤ ਪਈ ਤੇ ਪਿੱਛੋਂ ਕਾਫੀ ਦੇਰ ਤੋਂ ਪਾਣੀ ਜਮ੍ਹਾਂ ਹੁੰਦਾ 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 ਯਕਦਮ ਪ੍ਰੈਸ਼ਰ ਬਣਿਆ, ਪਿੱਛੇ ਦੋ ਜਗ੍ਹਾ ਟੁੱਟ ਗਿਆ। ਯਕਦਮ ਤਾਪਮਾਨ ਉੱਚਾ ਨੀਵਾਂ ਹੋਣ ਕਰਕੇ ਦੋ ਜਗ੍ਹਾ ਸੜਕ ਟੁੱਟ ਗਈ, ਉੱਥੋਂ ਨਾਲਾ ਬੈਕ ਮਾਰ ਗਿਆ, ਦੋਨੋਂ ਮਹੱਲਿਆਂ 'ਚ ਪਾਣੀ ਆ ਗਿਆ। ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਬੰਦੇ ਆਏ, ਐਮਐਲਏ ਆਏ, ਕੌਂਸਲਰ ਸਾਹਿਬ ਆਏ ਆ, ਉਹਨਾਂ ਨੇ ਆ ਕੇ ਇਹ ਢੱਕਣ ਤੁੜਵਾਇਆ। ਅੱਗੇ ਸਫਾਈ ਕਰਾਉਣ ਵਾਲੇ ਬੰਦੇ ਲੱਗੇ ਹੋਏ ਆ ਜੀ।
ਕਿੰਨੀ ਦੇਰ ਪਹਿਲਾਂ ਹੋਇਆ ਜੀ ਇਹ?
ਇਹ ਪੰਦਰਾਂ ਮਿੰਟ ਪਹਿਲਾਂ ਹੋਇਆ ਜੀ।
ਗਲੀਆਂ ਸਾਰੀਆਂ ਭਰ ਗਈਆਂ ਪਾਣੀ ਦੇ ਨਾਲ?
ਗਲੀਆਂ ਸਾਰੀਆਂ ਪਾਣੀ ਪਾਣੀ।
ਇਹ ਰੋਡ ਹੈ ਕਿਹੜੀ ਹੈ ਜੀ?
ਇਹ ਰੋਡ ਸ਼ਗਨ ਪੈਲੇਸ ਨਾਲ ਰੋਡ ਰਾਮਨਗਰ ਜੀ।
ਆਇਓ, ਪਾਣੀ ਪਾਣੀ ਹੋਇਆ ਪਿਆ, ਕੀ ਹੈ ਕੀ ਮਾਮਲਾ ਜੀ?
ਸਰ, ਇਹ ਚੌਵੀ ਛੱਤੀ ਲਾਈਨ ਆ ਜਿਹੜੀ ਕਿ ਸਾਰੇ ਏਰੀਆ ਨੂੰ ਕਵਰ ਕਰਦੀ ਆ ਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਚੱਲਦੀ ਆ ਜੀ ਤੇ ਇੱਥੇ ਗਊਸ਼ਾਲਾ ਤੱਕ ਅੱਗੇ ਜਾਂਦੀ ਆ ਜੀ।
ਜੀ ਜੀ।
ਪੂਰੀਆਂ ਬਰਸਾਤਾਂ ਆਈਆਂ, ਉਦੋਂ ਕੋਈ ਪ੍ਰੋਬਲਮ ਨਹੀਂ ਆਈ ਲਾਈਨ ਦੇ ਵਿੱਚ। ਇਹ ਕੁਦਰਤੀ ਕੋਈ ਆਬਸਟੀਕਲ ਲੱਗ ਗਿਆ, ਕੂੜਾ ਕਰਕਟ ਵਿੱਚ ਲੱਗ ਗਿਆ ਹੈਗਾ। ਸਾਡਾ ਸਾਰਾ ਸਟਾਫ ਮੌਕੇ ਤੇ ਲੱਗਿਆ ਹੈ, ਅਸੀਂ ਜਲਦੀ ਰਿਲੀਫ ਦੇ ਦਾਂਗੇ।
ਸਰ, ਇਲਾਕੇ ਦੇ ਕੌਂਸਲਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਈ ਵਾਰ ਇਹਦੇ ਬਾਰੇ ਅਹ, ਸ਼ਿਕਾਇਤ ਦਿੱਤੀ ਗਈ ਹੈ ਕਿ ਇਹਦੇ ਨਾਲੇ ਦੀ ਸਫਾਈ ਕਰਾਈ ਜਾਵੇ।
ਨਹੀਂ, ਨਾਲਾ ਨਾਲਾ ਇੱਕ ਵੱਖਰਾ ਹੀ ਨਾਲਾ ਚੱਲ ਰਿਹਾ, ਇਹ ਵੱਖਰੀ ਚੌਵੀ ਛੱਤੀ ਲਾਈਨ ਆ। ਜਦੋਂ ਕੰਪਲੇਂਟ ਆਈ, ਕਮਿਸ਼ਨਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਮੈਨੂੰ ਨਾਲ ਹੀ ਹਦਾਇਤ ਕਰਤੀ ਵੀ ਤੁਰੰਤ ਮੌਕੇ ਤੇ ਪਹੁੰਚੋ, ਨਾਲ ਹੀ ਰੈਕਟੀਫਾਈ ਕਰੋ।
ਤੇ ਹੁਣ ਸਰ ਕੰਮ ਚੱਲ ਰਿਹਾ ਵਾ?
ਬਿਲਕੁਲ ਚੱਲ ਰਹੀ ਹੈ, ਦਸ ਪੰਦਰਾਂ ਮਿੰਟ ਤੋਂ ਚਾਲੂ ਕਰ ਦਿਆਂਗੇ।
ਠੀਕ ਠੀਕ।
Thank you.
ਆ ਚੋਪੜਾ ਹੈਗਾ ਜੀ।
ਅੱਛਾ, ਕਿਹੜੀ ਜਗ੍ਹਾ ਇਹ?
ਇਹ ਧਰਮਪੁਰਾ ਹੈਗਾ ਜੀ।
ਅੱਛਾ, ਕੀ ਹੋਇਆ? ਕਹਿੰਦੇ ਕੋਈ ਨਾਲੇ ਦਾ ਕੋਈ ਗੈਸਾਂ ਕਰਕੇ ਕੋਈ ਢੱਕਣ ਬਲਾਸਟ ਹੋਇਆ, ਕੀ ਹੋਇਆ?
ਗੈ- ਗੈਸਾਂ ਕਰਕੇ ਢ- ਢੱਕਣ ਆਪਣੇ ਆਪ ਉੱਪਰ ਪਾਣੀ ਆ ਗਿਆ ਹੈਗਾ।
ਕੋਈ ਧਮਾਕਾ ਵਗੈਰਾ ਹੋਇਆ ਜੀ?
ਨਹੀਂ, ਧਮਾਕਾ ਇਤਨਾ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਿਲਕੁਲ ਬਿਲਕੁਲ ਜਾਇਜ਼ ਹੋਇਆ ਹੈਗਾ। ਇਤਨਾ ਹੁੰਦਾ ਤਾਂ ਉਹ।
ਅੱਛਾ, ਗੈਸਾਂ ਕਰਕੇ ਢੱਕਣ ਬਾਹਰ ਆ ਗਿਆ।
ਹਾਂਜੀ ਹਾਂਜੀ, ਗੈਸ ਅੰਦਰ ਲੀਕ ਹੋ ਗਈ ਹੈ, ਉਹਦੇ ਕਰਕੇ ਬਾਹਰ।
ਠੀਕ ਹੈ। ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਤਿੰਨ ਚਾਰ ਚਾਰ ਵਜੇ ਦੀ ਗੱਲ- ਘਟਨਾ ਹੈਗੀ ਮੇਰਾ, ਤਿੰਨ ਵਜੇ।
ਤੇ ਹੁਣ ਪਾਣੀ ਕਹਿੰਦੇ ਲੋਕਾਂ ਨੇ ਅੰਦਰ ਜਾਣਾ ਸ਼ੁਰੂ ਹੋ ਗਿਆ।
ਅੰਦਰ ਜਾਣਾ ਚਾਲੂ ਹੋ ਗਿਆ। ਇਸ ਟਾਈਮ ਤਾਂ ਬਹੁਤ ਜ਼ਿਆਦਾ ਹੋਇਆ ਪਿਆ ਪਾਣੀ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ।
ਇਹ ਪਾਣੀ ਕਿਹੜਾ ਵਾ?
ਇਹ ਗੰਦੇ ਨਾਲੇ ਦਾ ਪਾਣੀ ਹੈਗਾ ਜੀ, ਸੀਵਰ ਦਾ ਪਾਣੀ ਹੈ, ਗੰਦਾ ਪਾਣੀ ਹੈ।
ਇਹ ਬੈਕ ਮਾਰ ਰਿਹਾ ਇੱਕ ਤਰੀਕੇ ਨਾਲ?
ਬੈ- ਬੈਗ ਮਾਰ ਰਿਹਾ ਹੈਗਾ ਉਧਰ ਵੀ ਤੇ ਇੱਧਰ ਵੀ, ਦੋਵਾਂ ਪਾਸੇ ਬੈਗ ਹੈਗਾ।
ਠੀਕ ਹੈ। ਤੇ ਕਿੰਨੇ ਕਿੰਨੇ ਫੁੱਟ ਪਾਣੀ ਹਜੇ ਤੱਕ ਜਾ ਚੁੱਕਾ ਅੰਦਰ?
ਅੰਦਰ ਜਾ ਚੁੱਕਾ ਹੈ, ਅੰਦਰ ਉਧਰ ਪਰਲੀ ਸਾਈਡ ਦਾ ਹੈਗਾ ਤੇ ਦੋ ਫੁੱਟ ਦੇ ਆਸ-ਪਾਸ ਹੈ, ਦੋ ਤਿੰਨ ਫੁੱਟ ਦੇ ਵਿੱਚ ਵਿੱਚ ਹੈਗਾ ਪਾਣੀ।
ਠੀਕ।
ਕੀ ਮਾਮਲਾ ਕੀ ਹੈ? ਇੱਥੇ ਪਾਣੀ ਪਾਣੀ ਹੋਇਆ ਪਿਆ ਜਿਹੜਾ।
ਉੱਥੇ ਚੌਵੀ ਛੱਤੀ ਲਾਈਨ ਹੈ ਜੀ, ਉਹ ਬੰਦ ਹੋ ਗਈ ਸੀਗੀ।
ਅੱਛਾ ਜੀ।
ਉਹਦੇ ਕਰਕੇ ਸੀਵਰ ਜਿਹੜੇ ਬੈਕ ਮਾਰ ਗਏ। ਇਹ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਾਰਪੋਰੇਸ਼ਨ ਦੀ ਨਲਾਇਕੀ ਹੈ, ਜਿਹਦਾ ਸਾਹਮਣਾ ਅੱਜ ਪੂਰੇ ਇਲਾਕੇ ਨੂੰ ਕਰਨਾ ਪੈ ਰਿਹਾ। ਪੂਰੇ ਇਲਾਕੇ ਨੂੰ ਛੱਡੀਏ, ਪੂਰੇ ਲੁਧਿਆਣੇ ਨੂੰ, ਪੂਰੇ ਪੰਜਾਬ ਨੂੰ ਕਰਨਾ ਪੈ ਰਿਹਾ। ਜਗ੍ਹਾ ਜਗ੍ਹਾ ਤੇ ਇਹ ਵਾਕਈ ਆ ਝਰਨੇ ਫੁੱਟ ਰਹੇ ਜੀ। ਉਹ ਦੇਖੋ, ਤੁਹਾਨੂੰ ਨਜ਼ਰ ਆ ਰਹੇ ਆ ਜੀ ਕਾਲੇ ਪਾਣੀ ਦੇ ਝਰਨੇ। ਜੇ ਆਪਾਂ ਕਹੀਏ ਜੇ ਕਿਤੇ ਇਹਦੀਆਂ ਸਫਾਈਆਂ ਹੋਈਆਂ ਹੁੰਦੀਆਂ ਤੇ ਸ਼ਾਇਦ ਇਹਦੇ ਹੱਲ ਨਾ ਹੁੰਦੇ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਦਿੱਤਿਆ ਡੈਚੇਵਾਲ ਜੀ, ਉਹਨਾਂ ਨੂੰ ਰਿਟਨ ਚਿੱਠੀ ਦਿੱਤੀ ਗਈ ਸੀਗੀ ਕਿ ਭਾਈ ਇਹਦਾ ਹੱਲ ਕਰਾ ਲਓ, ਇਹਦੀ ਸਫਾਈ ਕਰਾ ਲਓ। ਬਰਸਾਤਾਂ ਤੋਂ ਦੋ ਤੋਂ ਤਿੰਨ ਮਹੀਨੇ ਪਹਿਲਾਂ ਦੀਆਂ ਚਿੱਠੀਆਂ ਦਿੱਤੀਆਂ ਗਈਆਂ, ਗੇੜੇ ਕੱਟ-ਕੱਟ ਕੇ ਹੰਮ ਗਏ ਆ, ਚਿੱਠੀਆਂ ਨੂੰ ਰੱਦੀ 'ਚ ਸੁੱਟ ਦਿੱਤਾ ਗਿਆ, ਪਰ ਇਹਦਾ ਹੱਲ ਨਹੀਂ ਕੀਤਾ ਗਿਆ। ਦਿਖਾਓ ਭਾਈ ਕੈਮਰੇ 'ਚ, ਕੈਮਰੇ ਦਿਖਾਓ। ਇਹਦਾ ਰੀਜ਼ਨ ਸਿਰਫ ਤੇ ਸਿਰਫ ਜੇ ਮੈਂ ਕਹਾਂਗਾ ਸਰਕਾਰਾਂ ਦੀ ਨਾਕਾਮੀਆਂ ਵਾ। ਉਹ ਹਾਲਾਤ ਜਿਹੜੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਆ ਕਿ ਇਹ ਨਾਕਾਮੀ ਦਾ ਸਾਹਮਣਾ ਆਪਾਂ ਸਾਰੇ ਇਲਾਕਾ ਨਿਵਾਸੀ ਰਲ ਕੇ ਕਰ ਰਹੇ ਆ ਜੀ। ਹੁਣ ਮੌਕੇ ਤੇ ਦੇਖੋ ਸਾਡੇ ਐਕਸੀਅਨ ਸਾਹਿਬ ਆ ਗਏ ਆ, ਸੋਲੂਸ਼ਨ ਕਰਾ ਰਹੇ ਆ, ਪਰ ਜੇ ਪਹਿਲਾਂ ਇਹਦਾ ਹੱਲ ਕਰ ਦਿੱਤਾ ਜਾਂਦਾ ਸ਼ਾਇਦ ਐਡੀ ਪਰੇਸ਼ਾਨੀ ਆਂਦੀ ਨਾ।
ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕਾਂ ਨੇ ਅਹ, ਵਿਰੋਧ ਨਹੀਂ ਜਤਾਇਆ ਇਸ ਚੀਜ਼ ਨੂੰ ਲੈ ਕੇ?
ਹਾਲੇ ਤੱਕ ਉਹ ਤਾਂ ਦਸ ਮਿੰਟ ਚ ਪਾਣੀ ਆਇਆ ਜੀ।
ਲੋਕੀ ਦੇ ਘਰ ਸੁੱਤੇ ਨਹੀਂ ਸੀ, ਕਿਸੇ ਨੂੰ ਕੁਝ ਪਤਾ ਹੀ ਨਹੀਂ। ਗਿਣਤੀ ਦੇ ਦਸ ਮਿੰਟ ਦੇ ਵਿੱਚ ਵਿੱਚ ਅੱਜ ਉਹ ਪਾਣੀ ਤੁਹਾਨੂੰ ਨਜ਼ਰ ਆ ਰਿਹਾ, ਦਸ ਮਿੰਟ ਦੇ ਵਿੱਚ ਇੰਨਾ ਪਾਣੀ ਆਇਆ।